ਰੈਡੀ। ਸਵੇਰ ਵੇਲੇ ਘਰਾਂ ਵਿੱਚ ਆਉਂਦੀ ਚਾਟੀ ਵਿੱਚ ਪਾਈ ਮਧਾਣੀਆਂ ਦੀ ਆਵਾਜ਼, ਪੰਛੀਆਂ ਦੀਆਂ ਆਵਾਜ਼ਾਂ ਦਾ ਸੁੰਦਰ ਨਜ਼ਾਰਾ, ਹਲ ਵਾਹੁੰਦੇ ਬਲਦਾਂ ਦੇ ਗਲਾਂ ਵਿੱਚ ਖੜਕਦੀਆਂ ਟੱਲੀਆਂ ਦੀ ਟੁਣਕਾਰ ਵੱਖਰਾ ਹੀ ਨਜ਼ਾਰਾ ਪੇਸ਼ ਕਰਦੀ ਰਹੀ ਹੈ ਡੰਡੀ। ਪੁਰਾਤਨ ਸਮੇਂ ਤੋਂ ਹੀ ਰੁੱਖ, ਮਨੁੱਖ ਅਤੇ ਪੰਛੀ ਇੱਕ ਦੂਸਰੇ ਦੇ ਮਿੱਤਰ ਰਹੇ ਹਨ ਡੰਡੀ। ਜੇਕਰ ਖੇਤੀਬਾੜੀ ਦੇ ਧੰਦੇ ਦੀ ਗੱਲ ਕਰੀਏ ਤਾਂ ਮੁੱਢ ਤੋਂ ਹੀ ਪੰਛੀਆਂ ਅਤੇ ਕਿਸਾਨਾਂ ਦੀ ਗੂੜ੍ਹੀ ਮਿੱਤਰਤਾ ਰਹੀ ਡੰਡੀ। ਖੇਤਾਂ ਵਿੱਚ ਹਲ ਵਾਹੁਣ ਵੇਲੇ ਪੰਛੀ ਆਪਣਾ ਆਨੰਦ ਲੈਂਦੇ ਹਨ ਡੰਡੀ। ਧਰਤੀ ਵਿੱਚ ਨਿਕਲਦੇ ਕੀੜੇ ਪੰਛੀਆਂ ਦਾ ਭੋਜਨ ਬਣਦੇ ਹਨ ਡੰਡੀ। ਇਹਨਾਂ ਪੰਛੀਆਂ ਵਿੱਚ ਕਾਂ ਵੀ ਸ਼ਾਮਲ ਹੁੰਦੇ ਹਨ ਡੰਡੀ। ਅਜੋਕੇ ਸਮੇਂ ਅੰਦਰ ਭਾਵੇਂ ਖੇਤੀ ਟਰੈਕਟਰਾਂ ਨਾਲ ਹੋਣ ਲੱਗ ਪਈ, ਪਰ ਇਹ ਮਨਮੋਹਣਾ ਦ੍ਰਿਸ਼ ਅੱਜ ਵੀ ਖੇਤਾਂ ਵਿੱਚ ਦੇਖਣ ਨੂੰ ਮਿਲਦਾ ਡੰਡੀ। ਪੰਛੀਆਂ ਦੀਆਂ ਹਜ਼ਾਰਾਂ ਪ੍ਰਜਾਤੀਆਂ ਵਿੱਚ ਇੱਕ ਪੰਛੀ ਕਾਂ ਵੀ ਹੈ ਡੰਡੀ। ਕੁਦਰਤ ਦਾ ਇਹ ਜੀਵ ਸ਼ਾਕਾਹਾਰੀ ਅਤੇ ਮਾਸਾਹਾਰੀ ਹੈ ਡੰਡੀ। ਉੱਡਣ ਵਾਲੇ ਪੰਛੀਆਂ ਵਿੱਚ ਕਾਂ ਨੂੰ ਸਭ ਤੋਂ ਜ਼ਿਆਦਾ ਅਕਲਮੰਦ ਮੰਨਿਆ ਜਾਂਦਾ ਹੈ ਡੰਡੀ। ਨਰ ਅਤੇ ਮਾਦਾ ਦੋਵੇਂ ਆਪਣੇ ਬੱਚਿਆਂ ਨੂੰ ਪਾਲਦੇ ਹਨ ਡੰਡੀ। ਇਹ ਇੱਕ ਪਰਿਵਾਰਕ ਮੈਂਬਰ ਦੀ ਤਰ੍ਹਾਂ ਸਾਰੀ ਉਮਰ ਇੱਕ ਮਾਦਾ ਨਾਲ ਹੀ ਗੁਜ਼ਾਰਦਾ ਹੈ ਡੰਡੀ। ਕਾਂ ਦੀ ਯਾਦ ਸ਼ਕਤੀ ਬਹੁਤ ਹੁੰਦੀ ਹੈ। ਇਹ ਲੰਮੇ ਸਮੇਂ ਬਾਅਦ ਵੀ ਮਨੁੱਖ ਦੀ ਸ਼ਕਲ ਪਛਾਣ ਲੈਂਦਾ ਹੈ ਡੰਡੀ। ਆਪਣੇ ਉੱਤੇ ਮੁਸੀਬਤ ਆਉਣ ਉੱਤੇ ਇਹਨਾਂ ਦਾ ਝੁੰਡ ਇਕੱਠਾ ਹੋ ਕੇ ਦੁਸ਼ਮਣ ਉੱਤੇ ਹਮਲਾ ਰੈਡੀ ਕਰ ਦਿੰਦਾ ਡੰਡੀ। ਪ੍ਰਕਿਰਤੀ ਦੇ ਰਾਖੇ ਮੰਨੇ ਜਾਂਦੇ ਇਹ ਪੰਛੀ ਇਕੱਲੇ ਰਹਿਣਾ ਪਸੰਦ ਕਰਦੇ ਹਨ ਡੰਡੀ। ਪੁਰਾਤਨ ਸਮੇਂ ਤੋਂ ਹੀ ਸਮਾਜ ਇਸ ਨੂੰ ਦੋ ਨਜ਼ਰਾਂ ਨਾਲ ਦੇਖਦਾ ਆਇਆ ਹੈ ਡੰਡੀ। ਇਸ ਦਾ ਬੋਲਣਾ, ਦੇਖਣਾ ਜਿੱਥੇ ਸ਼ਗਨ ਮੰਨਿਆ ਜਾਂਦਾ ਹੈ, ਉੱਥੇ ਹੀ ਇਸ ਨੂੰ ਅਪਸ਼ਗਨ ਮੰਨਦੇ ਹਨ ਡੰਡੀ। ਫਸਲਾਂ ਦੀ ਬਰਬਾਦੀ ਕਾਰਨ ਕਿਸਾਨਾਂ ਵੱਲੋਂ ਕਾਂ ਨੂੰ ਨਿੰਦਿਆ ਵੀ ਜਾਂਦਾ ਰਿਹਾ ਹੈ ਡੰਡੀ। ਮਨੁੱਖ ਦੇ ਮਿੱਤਰ ਪੰਛੀ ਕਾਂ ਬਾਰੇ ਬਹੁਤ ਸਾਰੀਆਂ ਸਿੱਖਿਆਦਾਇਕ ਧਾਰਮਿਕ ਕਹਾਣੀਆਂ ਅਤੇ ਬਾਲ ਕਹਾਣੀਆਂ ਸੁਣਨ ਨੂੰ ਮਿਲਦੀਆਂ ਹਨ ਡੰਡੀ। ਜੇਕਰ ਇਤਿਹਾਸ ਦੀ ਗੱਲ ਕਰੀਏ ਤਾਂ ਇਤਿਹਾਸ ਵਿੱਚ ਵੀ ਪੰਛੀ ਕਾਂ ਦਾ ਜ਼ਿਕਰ ਆਉਂਦਾ ਹੈ ਡੰਡੀ। ਮਹਾਭਾਰਤ ਅਤੇ ਰਾਮਾਇਣ ਵਿੱਚ ਕਾਕਭੁਸ਼ੁੰਡੀ ਦਾ ਜ਼ਿਕਰ ਆਉਂਦਾ ਹੈ ਡੰਡੀ। ਜਦੋਂ ਸ਼ਿਵ ਭਗਵਾਨ ਮਾਤਾ ਪਾਰਵਤੀ ਨੂੰ ਭਗਵਾਨ ਰਾਮ ਜੀ ਦੀ ਕਹਾਣੀ ਸੁਣਾ ਰਹੇ ਸੀ ਤਾਂ ਕਾਕਭੁਸ਼ੁੰਡੀ ਪਿੱਛੇ ਬਹਿ ਕੇ ਸੁਣ ਰਹੇ ਸੀ ਡੰਡੀ। ਉਹਨਾਂ ਦੇ ਸੁਣਨ ਨਾਲ ਇਹ ਕਥਾ ਧਰਤੀ ਉੱਤੇ ਆਈ ਡੰਡੀ। ਪੰਛੀ ਕਾਂ ਪ੍ਰਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਬਾਬਾ ਫਰੀਦ ਜੀ ਦੇ ਸ਼ਲੋਕ ਦਰਜ ਹਨ ਡੰਡੀ। ਪੰਜਾਬ ਗੀਤਾਂ ਦਾ ਦੇਸ਼ ਹੈ। ਪੰਜਾਬ ਦੀ ਧਰਤੀ ਲੋਕ ਗੀਤਾਂ ਦਾ ਪ੍ਰਕਾਸ਼ ਵੰਡਣ ਵਾਲੀ ਧਰਤੀ ਹੈ ਡੰਡੀ। ਚੇਤਿਆਂ ਵਿੱਚ ਵਸਦੇ ਲੋਕ ਗੀਤਾਂ ਪੀੜ੍ਹੀ ਦਰ ਪੀੜ੍ਹੀ ਅੱਗੇ ਵੱਧਦੇ ਹਨ ਡੰਡੀ। ਪੁਰਾਤਨ ਸਮੇਂ ਤੋਂ ਕਾਂ ਦਾ ਕੋਠੇ ਦੇ ਬਨੇਰੇ ਉੱਤੇ ਬੈਠ ਬੋਲਣਾ ਉਸ ਘਰ ਪ੍ਰਾਹੁਣਾ ਆਉਣ ਦਾ ਸੰਕੇਤ ਮੰਨਿਆ ਜਾਂਦਾ ਹੈ ਡੰਡੀ। ਵੰਨ ਸੁਵੰਨੇ ਲੋਕ ਗੀਤਾਂ ਨਾਲ ਸਾਡੇ ਪੰਛੀ ਕਾਂ ਨਾਲ ਗੂੜ੍ਹੀ ਸਾਂਝ ਹੈ ਡੰਡੀ। ਲੋਕ ਗੀਤਾਂ।